ਸੈਮੀ ਪਿਓਰ ਹੁੰਦਾ ਹੈ, ਪੂਰਾ ਪਿਓਰ ਹੈ ਜਮਾ ਸਟੈਂਡਰਡ ਦਾ ਪਿਓਰ ਦੁਪੱਟਾ ਹੈ ਜੀ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ। ਇਹਦੇ ਨਾਲ ਵੀ ਜੀ ਕੋਟਾ ਡੋਰੀਆ ਦੁਪੱਟਾ ਹੈ ਤੇ ਮੈਚਿੰਗ ਨਾਲ ਹੈਗੀ ਹੈ ਸਲਵਾਰ ਤੇ ਕੱਪੜਾ ਬਾਈ ਜੀ ਮਲਿਆਈ ਵਰਗਾ ਕੱਪੜਾ। ਦੇਖੋ ਕਿੰਨਾ ਵਧੀਆ ਵਰਕ ਹੈ। ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ। ਆਹ ਦੇਖ ਲਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana ਵੀਰ ਜੀ, ਇਹ ਇਹ ਜ਼ਿਲ੍ਹਾ ਬਠਿੰਡਾ ਹੈ ਆਪਣਾ। ਆਪਾਂ ਰੋਜ਼ ਹੀ ਪੰਜ ਚਾਰ ਦਿਨਾਂ ਤੱਕ ਵੀਡੀਓ ਪਾਉਣੇ, ਸਾਨੂੰ ਟਾਈਮ ਨਹੀਂ ਲੱਗਦਾ ਵੀਰ ਜੀ, ਕੰਮ ਵਾਲੇ ਹੁੰਦੇ ਆ, ਮਾਲ ਆਉਂਦਾ ਕਰਦਾ ਹੈ ਤੇ ਥੱਕੀ ਬਿਜੀ ਜਾਂਦੇ, ਬਿਜੀ ਹੋ ਜਾਂਦੇ, ਪੰਜ ਚਾਰ ਦਿਨ ਤਾਂ ਲੱਗ ਜਾਂਦੇ, ਛੇਤੀ ਨਹੀਂ ਵੀਡੀਓ ਪੈਂਦੀ। ਤੇ ਪਰ ਪੰਜ ਚਾਰ ਦਿਨਾਂ ਬਾਅਦ ਹੀ ਬਾਈ ਜੀ ਵਧੀਆ ਗੱਲਬਾਤ ਬਣਦੀ ਹੈ ਜਦੋਂ ਤੁਹਾਨੂੰ ਅਸੀਂ ਕੁਛ ਨਾ ਕੁਛ ਦਿਖਾ ਸਕੀਏ। ਰੋਜ਼ ਰੋਜ਼ ਦਿਖਾਉਣ ਦਾ ਕੀ ਫਾਇਦਾ ਬਾਈ, ਉਹੀ ਆਈਟਮ, ਉਹੀ ਵੈਰਾਈਟੀ, ਉਹੀ ਗੱਲਬਾਤ, ਫਿਰ ਉਹ ਲੱਜਤ ਨਹੀਂ ਆਉਂਦੀ। ਤੇ ਇਹ ਵੀ ਜੀ ਸਾਰਿਆਂ ਨੂੰ ਇਹ ਅਪੀਲ ਕਰਦੇ ਆ ਵੀ ਜੀ ਇੱਕ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਉਹ ਤੁਸੀਂ ਗੌਰ ਨਾਲ ਸੁਣਿਆ ਕਰੋ ਆਪਾਂ ਕੀ ਚੀਜ਼ ਦਿੰਨੇ ਆ, ਕੀ ਤੁਹਾਨੂੰ ਰੇਟ ਲਾਉਣੇ ਆ, ਕੀ ਗੱਲਬਾਤ ਹੈ। ਇਹ ਅੱਜ ਮੈਂ ਤੁਸੀਂ ਕਹਿੰਦੇ ਹੋਵੋਗੇ ਵੀ ਕਿਤੇ ਨਵੇਂ ਥਾਂ 'ਚ ਖੜਾ ਹੈ। ਮੈਂ ਅੱਜ ਸਟੋਰ ਸਾਡਾ ਗਡਾਊਨ ਬਣਿਆ ਹੋਇਆ ਹੈ, ਇੱਥੇ ਅਸੀਂ ਮਾਲ ਮਤਲਬ ਸਟਾਕ ਕਰਦੇ ਹਾਂ। ਇੱਥੇ ਮੈਂ ਉੱਥੇ ਖੜਾ ਹਾਂ ਸਿਰਫ ਤੁਹਾਨੂੰ ਇੱਕ ਦਿਖਾਉਣ ਦੇ ਵਾਸਤੇ ਵੀ ਇਹ ਆਪਣਾ ਮਾਲ, ਤੁਸੀਂ ਇਹ ਨਾ ਸੋਚੋ ਵੀ ਇਹ ਪਿੰਡ 'ਚ ਖੜਾ, ਇਹਦੇ ਕੋਲੇ ਕੀ ਹੈ, ਵੀ ਪਿੰਡ 'ਚ ਇੰਨਾ ਸਮਾਨ ਨਹੀਂ ਰੱਖ ਸਕਦਾ। ਆਪਾਂ ਵੀਰ ਜੀ ਬਹੁਤ ਵੱਡੀ ਪੱਧਰ ਤੇ ਗੁਰੂ ਦੀ ਕਿਰਪਾ ਹੈ, ਬਹੁਤ ਵੱਡੀ ਪੱਧਰ ਤੇ ਮੰਗਵਾਉਣੇ ਆ ਮਾਲ ਆਪਾਂ, ਗੱਠਾਂ ਦੇ ਗੱਠਾਂ ਮਾਲ ਆਉਂਦਾ। ਆਪਾਂ ਆਪਣੇ ਕੋਲੇ ਹੋਲਸੇਲ ਦਾ ਕੰਮ ਹੈ ਵੱਡਾ, ਜਿੱਦਾਂ ਕੋਈ ਮਰਜ਼ੀ ਜਿੰਨਾ ਮਰਜ਼ੀ ਮੰਗ ਲਏ ਦੁਕਾਨਦਾਰ, ਆਪਾਂ ਨੂੰ ਕੋਈ ਐ ਨਹੀਂ ਹੈ ਵੀ ਆਪਣੇ ਕੋਲੇ ਵੀ ਪੰਜ ਚਾਰ ਪੀਸ ਹੈ ਮੁੜ ਕੇ ਚੀਜ਼ ਨਹੀਂ ਮਿਲਣੀ। ਬਹੁਤ ਹੀ ਵੱਡੀ ਪੱਧਰ ਤੇ ਗੁਰੂ ਦੀ ਕਿਰਪਾ ਆਪਣੇ ਕੋਲੇ ਮਾਲ ਆਉਂਦਾ ਹੈ ਤੇ ਗੱਠਾਂ ਡਿੱਗਦੀਆਂ, ਗੱਠਾਂ ਦੀਆਂ ਗੱਠਾਂ ਆਉਂਦਾ ਆਪਣੇ ਕੋਲੇ ਮਾਲ, ਵੀਹ ਵੀਹ ਪੰਜਾਹ ਪੰਜਾਹ ਗੱਠਾਂ ਰੋਜ਼ ਆਉਂਦੀਆਂ ਆਪਣੇ ਕੋਲੇ। ਤੇ ਆਪਾਂ ਵੀਰ ਜੀ ਤੁਹਾਨੂੰ ਆਹ ਮਾਲ ਦਿਖਾਉਂਦਾ ਸੀ, ਤਾਂ ਜੀ ਮੈਂ ਇੱਥੇ ਦੋ ਮਿੰਟ ਲਏ ਆ ਤੁਹਾਡੇ। ਤੇ ਬਾਈ ਜੀ ਸਬਸਕ੍ਰਾਈਬਰ ਤੇ ਸ਼ੇਅਰ ਬਾਈ ਬਣ ਕੇ ਤੁਹਾਡਾ ਜ਼ਰੂਰ ਹੱਕ ਬਣਦਾ ਕਰਨ ਦਾ, ਕਰਿਆ ਕਰੋ ਵੀਰੇ। ਤੁਹਾਡੇ ਵਾਸਤੇ ਆਪਾਂ ਨਵੀਂ ਤੋਂ ਨਵੀਂ ਵੈਰਾਈਟੀ ਦਿਖਾਉਣੇ ਆ ਤੇ ਤੁਹਾਨੂੰ ਲੁੱਟ ਦੀ ਸ਼ਿਕਾਰ ਹੋਣ ਤੋਂ ਬਚਾਉਣੇ ਆ। ਆਪਾਂ ਆਪਾਂ ਬਹੁਤ ਹੀ ਜ਼ਿਆਦਾ ਲੈਸ ਲਾਉਣੇ ਆ, ਕੰਪਨੀ ਦਾ ਇੱਕ ਨੰਬਰ ਕੱਪੜਾ ਵੇਚਦੇ ਆ ਆਪਾਂ। ਚੈੱਕ ਕਰੋ ਵੀਰ ਜੀ, ਚੈੱਕ ਕਰਨ ਨਾਲ ਪਤਾ ਲੱਗਦਾ ਹੈ। ਕਿਤੋਂ ਵੀ ਤੁਸੀਂ ਮਾਲ ਲੈਂਦੇ ਹੋ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਮੈਥੋਂ ਲੈਂਦੇ ਹੋ, ਕਿਤੋਂ ਵੀ ਤੁਸੀਂ ਮਾਲ ਲੈਂਦੇ ਹੋ, ਮਾਲ ਨੂੰ ਚੈੱਕ ਜ਼ਰੂਰ ਕਰੋ ਤੇ ਰੇਟ ਜ਼ਰੂਰ ਪਤਾ ਕਰੋ। ਤੁਹਾਨੂੰ ਬਾਈ ਜੀ ਮਾਲ ਦਿਖਾਉਣਾ ਹੁਣ ਮੈਂ। ਆਹ ਮਾਲ ਦੇਖੋ ਵੀਰ ਜੀ, ਇੱਕ ਤਾਂ ਕਾਟਨ ਦਾ ਮਾਲ ਆਪਾਂ ਪਹਿਲਾਂ ਵੀ ਦਿਖਾਇਆ ਸੀ, ਬਹੁਤ ਹੀ ਵੱਡੀ ਪੱਧਰ ਤੇ ਮਾਲ ਆਪਣੇ ਕੋਲੇ ਆਇਆ ਹੋਇਆ ਹੈ ਤੇ ਇਹਦੀ ਮੰਗ ਬੜੀ ਹੈ ਗਾਹਕ ਨੂੰ ਇਹ, ਕਿਉਂਕਿ ਇਹ ਹਰ ਇੱਕ ਦੇ ਭਾਅ ਚ ਆਉਂਦਾ ਹੈ ਤੇ ਕੁਆਲਿਟੀ ਬੜੀ ਸੋਹਣੀ ਹੈ। ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ ਵੀਰ ਜੀ, ਚੈੱਕ ਕਰੋ, ਦੇਖੋ ਬਹੁਤ ਵਧੀਆ ਕੁਆਲਿਟੀ ਹੈ। ਨੰਬਰ ਵੀਰ ਜੀ ਦੂਜਾ, ਇਹਦਾ ਵੀਰ ਜੀ ਜਿਹੜੀ ਲੈਂਥ ਹੈ ਇਹ ਪੰਜ ਮੀਟਰ ਪੂਰੀ ਦੇਵਾਂਗੇ ਵੀਰ ਜੀ, ਇਹ ਨਹੀਂ ਹੈ ਵੀ ਲੈਂਥ ਛੋਟੀ ਹੋਊਗੀ। ਢਾਈ ਮੀਟਰ ਬਾਟਮ ਹੈ, ਢਾਈ ਮੀਟਰ ਕਮੀਜ਼ ਹੈ। ਇਹ ਫੁੱਲ ਜ਼ਿੰਮੇਵਾਰੀ ਆਪਣੀ, ਇਹ ਨਹੀਂ ਹੈ ਵੀ ਇਹ ਘੱਟ ਗਿਰਿਆ ਘੱਟ ਹੋਊਗੀ, ਫੁੱਲ ਜ਼ਿੰਮੇਵਾਰੀ ਹੈ ਇਹ ਆਪਣੀ। ਭਲੇ ਅਗਲਾ ਆਪਦਾ ਗਜ ਨਾਲ ਨਾਪ ਕੇ ਲੈ ਕੇ ਜਾਵੇ, ਸਾਨੂੰ ਕੋਈ ਉਹ ਨਹੀਂ ਹੈ। ਇਹਦੇ ਵਿੱਚ ਇਹਦਾ ਰੇਟ ਸਾਢੇ ਤਿੰਨ ਸੌ ਰੁਪਿਆ ਰੇਟ ਹੈ। ਜੇ ਵੀਰ ਜੀ ਸਸਤਾ ਲੈਣਾ, ਆਪਣੇ ਕੋਲ ਸਸਤਾ ਬਹੁਤ ਪਿਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹਦਾ ਰੇਟ ਸਾਢੇ ਤਿੰਨ ਸੌ ਰੁਪਏ ਰੇਟ ਹੈ। ਚੈੱਕ ਕਰੋ ਬਾਈ ਜੀ, ਇਹ ਬਹੁਤ ਹੀ ਵਧੀਆ ਕੁਆਲਿਟੀ ਹੈ। ਕਾਟਨ ਦਾ ਕਾਟਨ ਦਾ ਦੁਪੱਟਾ ਹੈ, ਕਾਟਨ ਦਾ ਸੂਟ ਹੈ। ਦੇਖੋ ਬਾਈ ਜੀ, ਪੂਰਾ ਵਧੀਆ ਕੁਆਲਿਟੀ ਹੈ। ਜੇ ਵੀਰ ਜੀ ਸਸਤਾ ਲੈਣਾ, ਆਪਣੇ ਕੋਲ ਸਸਤਾ ਮਾਲ ਵੀ ਪਿਆ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਪਿਆ ਵੀਰ ਜੀ ਸਸਤਾ ਮਾਲ। ਜੇ ਕੋਈ ਬੰਦਾ ਕਹਿੰਦਾ ਹੋਵੇ ਸਸਤਾ ਮੈਂ ਦੋ ਢਾਈ ਸੌ ਰੁਪਏ ਚ ਲੈਣਾ, ਆਪਣੇ ਕੋਲੇ ਬਹੁਤ ਮਾਲ ਪਿਆ, ਜਿੰਨਾ ਮਰਜ਼ੀ ਮਾਲ ਲੈ ਲੇ। ਆਪਣੇ ਕੋਲ ਸਸਤਾ ਵੀ ਬੋਰਿਆਂ ਦੇ ਬੋਰੇ ਆਉਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਪਰ ਅਸੀਂ ਹਰ ਇੱਕ ਨੂੰ ਇਹੀ ਅਪੀਲ ਕਰਦੇ ਹਾਂ ਬਈ ਜੀ ਮਾਲ ਵਧੀਆ ਲੈ ਕੇ ਜਾਓ, ਦੁਕਾਨ ਤੇ ਲਾਂਭਾ ਨਹੀਂ ਆਉਂਦਾ। ਆਹ ਦੇਖੋ, ਚੈੱਕ ਕਰੋ ਆਪਣਾ ਮਾਲ। ਤੇ ਹੁਣ ਵੀਰ ਜੀ ਆਪਾਂ ਚੱਲਦੇ ਹਾਂ ਆਪਣੀ ਦੁਕਾਨ ਦੇ ਵਿੱਚ, ਉੱਥੇ ਤੁਹਾਨੂੰ ਦਿਖਾਵਾਂਗੇ ਬਹੁਤ ਵਧੀਆ ਵੈਰਾਈਟੀਆਂ। ਇਹ ਤੁਹਾਨੂੰ ਇੱਕ ਸਿਰਫ ਦਿਖਾਉਣ ਵਾਸਤੇ ਲੈ ਕੇ ਆਇਆ ਸੀ ਮੈਂ ਗੋਡਾਊਨ ਦੇ ਵਿੱਚ ਕਿ ਤੁਹਾਨੂੰ ਪਤਾ ਲੱਗ ਜੇ ਵੀ ਆਪਾਂ ਮਾਲ ਸਟਾਕ ਕਰਦੇ ਹਾਂ ਵੀਰ ਜੀ। ਬਹੁਤ ਵਧੀਆ ਬਣਾਇਆ ਜੁਗਾੜ ਆਪਣੇ ਕੋਲੇ ਦੁਕਾਨ। ਇਹ ਹੁਣ ਆਪਾਂ ਚੱਲਦੇ ਹਾਂ ਉਹ ਦੁਕਾਨ ਦੇ ਵਿੱਚ। ਵੀਰ ਜੀ ਆਓ ਚੱਲੀਏ ਆਪਾਂ ਉਹ ਦੁਕਾਨ ਦੇ ਵਿੱਚ।
ਤੇ ਆਪਾਂ ਹੁਣ ਉੱਥੋਂ ਤੁਹਾਨੂੰ ਚੱਲੀਏ।
ਗਰਾਊਂਡ ਮੈਂ ਦਿਖਾਇਆ ਸੀਗਾ ਤੇ ਉਹ ਗੋਡਾਊਨ ਦੇ ਵਿੱਚ ਆਪਾਂ ਸਟਾਕ ਕਰਦੇ ਹਾਂ ਮਾਲ ਵੀਰੇ। ਤੇ ਇੱਥੇ ਆਪਾਂ ਬਹਿ ਕੇ ਆਪਣਾ ਕਾਊਂਟਰ ਬਣਿਆ ਹੋਇਆ, ਇੱਥੇ ਆਪਾਂ ਵੇਚਦੇ ਹਾਂ ਬਹਿ ਕੇ। ਤੇ ਆਹ ਮਾਲ ਆਪਣੇ ਕੋਲੇ ਬਾਈ ਜੀ ਫੁੱਲ ਆ, ਉੱਥੋਂ ਰੱਖਦੇ ਹਾਂ ਸਟਾਕ। ਤੇ ਹੁਣ ਵੀ ਜੀ ਤੁਹਾਨੂੰ ਦਿਖਾਵਾਂਗੇ ਆਈਟਮਾਂ ਪੂਰੀਆਂ ਵਧੀਆ ਸ਼ਾਨਦਾਰ ਆਈਟਮਾਂ। ਕੱਲੀ ਕੱਲੀ ਆਈਟਮ ਗੌਰ ਨਾਲ ਦੇਖਿਓ, ਕੱਲੀ ਕੱਲੀ ਦਾ ਬਾਈ ਜੀ ਰੇਟ ਸੁਣਿਓ ਵੀ ਕੀ ਰੇਟ ਲਾਉਂਦਾ ਹੈ, ਕੀ ਭਾਅ ਦਿੰਦਾ ਹੈ, ਕੀ ਚੀਜ਼ ਦਿਖਾਉਂਦਾ ਹੈ। ਮੈਂ ਵਾਰ-ਵਾਰ ਵੀਡੀਓ ਦੇ ਵਿੱਚ ਇਹੀ ਤੁਹਾਨੂੰ ਵੀਰ ਜੀ ਬੇਨਤੀ ਕਰਦਾ ਵੀ ਕਿਤੋਂ ਵੀ ਮਾਲ ਤੁਸੀਂ ਲੈਂਦੇ ਹੋ ਵੀਰ ਜੀ ਪੂਰੀ ਗੌਰ ਨਾਲ ਦੇਖਿਆ ਕਰੋ, ਗੌਰ ਨਾਲ ਰੇਟ ਸੁਣਿਆ ਕਰੋ। ਅੱਜ ਕੱਲ੍ਹ ਬਾਈ ਜੀ ਬਹੁਤ ਠੱਗੀ ਦਾ ਜ਼ਮਾਨਾ ਹੈ, ਤੁਹਾਨੂੰ ਦੋ ਸੂਟ ਚੰਗੇ ਪਾ ਕੇ ਇੱਕ ਸੂਟ ਵਾਲਾ ਮਾੜਾ ਧੱਕਦਾ, ਪਰ ਵੀਰ ਜੀ ਸਾਡੇ ਕੋਲ ਇਹ ਕੰਮ ਨਹੀਂ ਹੈ। ਅਸੀਂ ਵੀਰ ਜੀ ਇੱਕ ਨੰਬਰ ਕੁਆਲਿਟੀ ਦਾ ਕੰਮ ਕਰਦੇ ਹਾਂ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਵੇਚਦੇ ਹਾਂ। ਕੋਈ ਵੀ ਕੁਆਲਿਟੀ 'ਚ ਇਹਦੀ ਰਿਪਲੇਸਮੈਂਟ ਹੋਵੇ ਵੀਰ ਜੀ ਸੁਣਦੇ ਹਾਂ ਗੱਲ ਅਸੀਂ, ਇਹ ਗੱਲ ਨਹੀਂ ਹੈ ਵੀ ਅਸੀਂ ਗੱਲ ਨਹੀਂ ਸੁਣਦੇ ਕਿਸੇ ਦੀ। ਤੇ ਆਓ ਵੀਰ ਜੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਹ ਮਾਲ ਦੇਖੋ ਆ ਕੇ ਫਿਰ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ ਵੀਰ ਜੀ। ਆਹ ਦੇਖੋ ਲੀਜ਼ੀ ਵੀਜ਼ੀ ਕੱਪੜਾ ਇਹ, ਆਹ ਦੇਖੋ ਕੁਆਲਿਟੀ ਚੈੱਕ ਕਰੋ ਕੱਪੜੇ ਦੀ। ਕੱਪੜਾ ਬਾਈ ਜੀ ਮਲਿਆਈ ਵਰਗਾ ਕੱਪੜਾ ਹੈ, ਪੋਲਾ ਜਮਾ, ਪੂਰਾ ਵਧੀਆ ਕੱਪੜਾ, ਸਟੈਂਡਰਡ ਦਾ ਕੱਪੜਾ ਜਮਾ ਵੀਰ ਜੀ ਇਹ। ਤੇ ਪਿਓਰ ਦਾ ਵੀਰ ਜੀ ਨਾਲ ਦੁਪੱਟਾ ਪ੍ਰਿੰਟ ਕੀਤਾ ਹੋਇਆ। ਤੇ ਆਹ ਦੁਪੱਟਾ ਵੀਰੇ ਪਿਓਰ ਦਾ, ਨਾਲ ਪ੍ਰਿੰਟਡ ਦੁਪੱਟਾ ਪਿਓਰ ਦਾ, ਪੂਰਾ ਫੁੱਲ ਜ਼ਿੰਮੇਵਾਰੀ ਹੈ ਵੀਰ ਜੀ। ਪਿਓਰ ਨਾ ਹੋਵੇ ਦੇਣਦਾਰ ਹੈ। ਇੱਕ ਤਾਂ ਵੀਰ ਜੀ ਸੈਮੀ ਪਿਓਰ ਹੁੰਦਾ, ਪੂਰਾ ਪਿਓਰ ਹੈ ਜਮਾ, ਸਟੈਂਡਰਡ ਦਾ ਪਿਓਰ ਦੁਪੱਟਾ ਹੈ ਜੀ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ। ਇੱਕ ਮੈਂ ਵਾਰ-ਵਾਰ ਵੀਰ ਜੀ ਵੀਡੀਓ 'ਚ ਹਰ ਇੱਕ ਨੂੰ ਮੈਂ ਇਹੀ ਗੱਲ ਦੱਸਦਾ ਵੀ ਆਪਣਾ ਜਿਹੜਾ ਦੁਕਾਨਦਾਰ ਮੇਰਾ ਵੀਰ ਭਰਾ ਦੂਰੋਂ ਨੇੜੋਂ ਕਿਤੋਂ ਵੀ ਆਉਂਦਾ, ਉਹਦੇ ਵਾਸਤੇ ਖਾਸ ਲੈਸ ਹੈ ਬਾਈ ਜੀ। ਆਪਾਂ ਇਹ ਗੱਲ ਕਹਿੰਦੇ ਵੀ ਇੱਕ ਵਾਰੀ ਜ਼ਰੂਰ ਤੁਸੀਂ ਟੈਲੀਫੋਨ ਤੇ ਗੱਲ ਕਰਕੇ ਦੇਖੋ, ਜਿਹੜਾ ਦੁਕਾਨਦਾਰ ਹੈ ਵੀਰ ਜੀ ਆਪਾਂ ਇੰਨਾ ਰਿਆਇਤ ਲਾਵਾਂਗੇ ਉਹਨੂੰ ਨੇੜੇ ਤੇੜੇ ਇਹੋ ਜਿਹਾ ਸੌਦਾ ਮਿਲ ਨਹੀਂ ਸਕਦਾ। ਅਸੀਂ ਇਸ ਗੱਲ ਤੇ ਵਾਅਦਾ ਕਰਦੇ ਹਾਂ ਵੀ ਜਿੰਨਾ ਰੇਟ ਹੈ ਅਸੀਂ ਰਿਆਇਤ ਲਾ ਲਾਂਗੇ। ਆਹ ਦੇਖੋ ਵੀਰ ਜੀ design ਦੇਖੋ ਇਹਦੇ, ਦੇਖੋ ਕਿੰਨੇ ਵਧੀਆ design ਹੈ। ਇਹਦਾ ਛੇ ਸੌ ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਨੂੰ ਆਪਾਂ ਲੈਸ ਲਾਵਾਂਗੇ, ਕੋਈ ਨਹੀਂ, ਜਿੰਨੀ ਕੁ ਹੋ ਸਕੇ ਉਨੀ ਲੈਸ ਕਰਾਂਗੇ। design ਚੈੱਕ ਕਰੋ ਕਿੰਨੇ ਸੋਹਣੇ design ਹੈ। ਇਹ ਲੀਜ਼ੀ ਵੀਜੀ ਦੇ design ਹੈ ਵੀਰ ਜੀ। ਆਪਾਂ ਹੁਣ ਦਿਖਾਉਣੇ ਦੂਜੀ ਆਈਟਮ ਵੀਰ ਜੀ। ਆਹ ਦੇਖੋ, ਆਹ ਵੀਰੇ ਕੱਪੜਾ ਚੈੱਕ ਕਰੋ ਕਿੰਨਾ ਸੋਹਣਾ ਕੱਪੜਾ ਬਾਈ ਜੀ। ਇੰਨੀ ਇਹਦੀ ਮਾਰਕੀਟ ਹੈ, ਇੰਨਾ ਵਿਕ ਰਿਹਾ ਹੈ ਜਿਹਦਾ ਹਿਸਾਬ ਹੀ ਕੋਈ ਨਹੀਂ ਬਾਈ। ਇਹ ਕਰੋ ਚੈੱਕ ਬਾਈ, ਕੁਆਲਿਟੀ ਚੈੱਕ ਕਰੋ ਵੀਰ ਜੀ ਕੱਪੜੇ ਦੀ। ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਵੀ ਜੀ, ਫੁੱਲ ਜ਼ਿੰਮੇਵਾਰੀ ਹੈ ਲਾਂਭੇ ਦੀ ਇਹਦੀ। ਦੇਖੋ ਇਹ ਕੁਆਲਿਟੀ ਚੈੱਕ ਕਰੋ ਜੀ। ਇਹ ਆਹ ਵੀਰ ਜੀ ਬਾਟਮ ਹੈ ਇਹਦੀ, ਆਹ ਬਾਟਮ ਹੈ। ਇਹ ਦੁਪੱਟਾ ਦੇਖੋ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ ਹੈ ਜਮਾ। ਇਹ ਆਹ ਚੈੱਕ ਕਰੋ ਦੁਪੱਟਾ ਬਾਈ ਜੀ, ਦੁਪੱਟਾ ਦੇਖ ਕੇ ਪੂਰੀ ਭੁੱਖ ਲਹਿੰਦੀ ਆ ਬਾਈ ਜੀ ਦੁਪੱਟਾ ਜਦੋਂ ਦੇਖਦਾ ਬੰਦਾ। ਦੇਖੋ ਬਾਈ ਜੀ ਦੁਪੱਟਾ ਚੈੱਕ ਕਰੋ ਬਾਈ ਜੀ। ਬਾਈ ਜੀ ਆਮ ਜੇ ਤੁਸੀਂ ਜਾਓਗੇ ਨਾ ਹੋਰ ਦੁਕਾਨ ਤੇ ਬਾਈ ਜੀ, ਪੰਦਰਾਂ ਸੌ, ਸਤਾਰਾਂ ਸੌ, ਦੋ ਹਜ਼ਾਰ ਰੁਪਏ ਤੱਕ ਮੰਗਦੇ ਆ ਵੀਰ ਜੀ ਇਹਦਾ ਰੇਟ। ਆਪਣੇ ਕੋਲੇ ਕੁੱਲ ਹਜ਼ਾਰ ਰੁਪਿਆ ਰੇਟ ਹੈ ਵੀਰ ਜੀ ਇਹਦਾ। ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਮੈਂ ਕੀ ਕਹਾਂ, ਫੁੱਲ ਫੁੱਲ ਲੈਸ ਕਰਾਂਗੇ ਜੱਚ ਕੇ ਜਮਾ। ਆਹ ਦੇਖੋ ਵੀਰ ਜੀ, ਇਹਦੇ design ਚੈੱਕ ਕਰੋ। ਆਹ ਦੇਖੋ ਬਾਈ ਜੀ, ਗੱਠਾਂ ਦੇ ਗੱਠਾ ਮਾਲ ਆਉਂਦਾ ਆਪਣੇ ਕੋਲੇ, ਪੂਰਾ ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ, ਆਹ ਦੇਖੋ ਵੀਰ ਜੀ, ਕਿੰਨਾ ਸੋਹਣਾ ਮਾਲ ਹੈ। ਜਿਹੜਾ ਵੀਰ ਜੀ ਕੇਰਾਂ ਇੱਕ ਵਾਰੀ ਲੈ ਗਿਆ, ਯਾਦ ਕਰੂਗਾ ਵੀ ਹਾਂ ਕੁਆਲਿਟੀ ਦਿੱਤੀ ਸੀ ਬਾਈ ਜੀ, ਇੱਕ ਨੰਬਰ ਚੀਜ਼ ਕੁਆਲਿਟੀ ਹੈ। ਇਹ ਆਹ ਵੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਇੱਕ ਤਾਂ ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ ਵੀਰੇ, ਮਾਲ ਹੁੰਦਾ ਬਾਹਲਾ ਤੇ ਟਾਈਮ ਹੁੰਦਾ ਬਾਈ ਜੀ ਬਾਹਲਾ ਘੱਟ ਸਾਡੇ ਕੋਲੇ, ਤੇ ਪਰ ਕਰਿਆ ਕੀ ਜਾਵੇ, ਫਿਰ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਕਾਹਲੀ ਕਰਕੇ ਦਿਖਾਉਣੇ ਆ ਵੀ ਫਟਾਫਟ ਹਰ ਇੱਕ ਚੀਜ਼ ਬਾਈ ਜੀ ਨਜ਼ਰ ਆ ਜੇ। ਤੇ ਆ ਆ ਇਹ ਚੀਜ਼ ਹੈ, ਨਾਲ ਪਿਓਰ ਦਾ ਦੁਪੱਟਾ ਹੈ ਬਾਈ ਜੀ। ਇੱਕ ਤੁਹਾਨੂੰ ਦਿਖਾਉਣੇ ਆ ਬਾਈ ਜੀ ਹੁਣ ਕੋਟਾ ਡੋਰੀ ਹੈ ਬਾਈ ਜੀ, ਕਾਹਦਾ ਕੱਪੜਾ ਨਾ ਜਮਾਂ ਯਾਦ ਕਰੋਗੇ, ਨਵਾਂ ਹੀ ਮਾਲ ਆਇਆ ਹੋਇਆ ਤੇ ਬਸ ਜਿਹੜਾ ਲੈ ਗਿਆ ਲੈ ਗਿਆ ਬਾਈ ਜੀ, ਕਿਉਂ ਚੀਜ਼ ਥੋੜੀ ਹੁੰਦੀ ਹੈ। ਇਹ ਕੱਲ ਨੂੰ ਸ਼ਾਮ ਤੱਕ ਬਾਈ ਜੀ ਸਾਰਾ ਮਾਲ ਇਹ ਲੱਗ ਜੂ। ਆਹ ਚੈੱਕ ਕਰੋ ਬਾਈ ਜੀ ਪੀਸ, ਇਹਦੇ ਨਾਲ ਵੀ ਜੀ ਕੋਟਾ ਡੋਰੀ ਦਾ ਦੁਪੱਟਾ ਹੈ ਤੇ ਮੈਚਿੰਗ ਨਾਲ ਹੈਗੀ ਹੈ ਸਲਵਾਰ, ਤੇ ਕੱਪੜਾ ਬਾਈ ਜੀ ਮਲਿਆਈ ਵਰਗਾ ਕੱਪੜਾ। ਜਿਹੜਾ ਬਾਈ ਜੀ ਕੇਰਾਂ ਲੈ ਗਿਆ ਬਾਈ ਜੀ ਯਾਦ ਕਰੂਗਾ ਵੀ ਕੱਪੜਾ ਹੈਗਾ। ਹਾਂ ਚੈੱਕ ਕਰੋ ਬਾਈ ਜੀ ਕੱਪੜਾ ਦੇਖੋ, design ਦੇਖੋ ਬਾਈ ਜੀ, ਕਿਹੋ ਜਿਹੇ ਢੰਗ ਦਾ design ਬਣਾਇਆ ਹੋਇਆ ਹੈ। ਪਿਓਰ ਕਾਟਨ ਹੈ ਵੀਰ ਜੀ, ਜਮਾ ਫੁੱਲ ਜ਼ਿੰਮੇਵਾਰੀ ਹੈ। ਜੇ ਕੋਈ ਇਹਦੇ ਵਿੱਚ ਕੋਈ ਲਾਂਭਾ ਹੋਵੇ ਜਾਂ ਕੋਈ ਇਹਦੇ ਵਿੱਚ ਕੋਈ ਹੋਵੇ। ਆਹ ਦੁਪੱਟਾ ਦੇਖੋ ਬਾਈ ਜੀ, ਆਹ ਬਾਟਮ ਹੈ ਬਾਈ ਜੀ ਨਾਲ ਇਹਦੇ ਪਲੇਨ, ਤੇ ਵੀਰ ਜੀ ਦੁਪੱਟਾ ਦੇਖੋ। ਜਦੋਂ ਬਾਈ ਜੀ ਰੇਟ ਦੱਸਿਆ ਤੁਸੀਂ ਬਾਈ ਹੈਰਾਨ ਰਹਿ ਜਾਓਗੇ, ਜਿਵੇਂ ਬਾਈ ਇਹੋ ਜਿਹਾ ਮਾਲ ਤੇ ਕਾਹਨੂੰ ਗੱਲਾਂ ਕਰਦਾ ਬਾਈ ਜੀ। ਕੱਪੜਾ ਪੂਰਾ ਸਟੈਂਡਰਡ ਦਾ ਕੱਪੜਾ, ਦੇਖੋ ਚੈੱਕ ਕਰੋ ਵੀਰ ਜੀ, ਸਮਾਰ ਕੇ ਗੌਰ ਨਾਲ ਦੇਖੋ ਵੀਰ ਜੀ ਕੱਪੜੇ ਨੇ ਉਹਨੂੰ। ਤੇ ਇੱਕ ਵੀਰ ਜੀ ਚੱਲਦੀ ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਸਬਸਕ੍ਰਾਈਬ ਤੇ ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ। ਤੇ ਇਹਦੀ ਕੁਆਲਿਟੀ ਚੈੱਕ ਕਰੋ ਬਾਈ ਜੀ। ਇਹਦਾ ਰੇਟ ਵੀਰ ਜੀ ਕੁੱਲ ਪੰਜ ਸੌ ਰੁਪਿਆ ਰੇਟ ਹੈ, ਪੰਜ ਸੌ ਪੰਜ ਸੌ ਰੁਪਏ 'ਚ ਕੋਈ ਦੇ ਜੇ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਕੁਆਲਿਟੀ ਬਾਈ ਜੀ ਇੱਕ ਹੋਰ ਦਿਖਾਉਣ ਨੂੰ ਜੀ ਕਰਦਾ, ਪਰ ਟਾਈਮ ਤਾਂ ਨਹੀਂ ਇਜਾਜ਼ਤ ਦਿੰਦਾ। ਕੁਆਲਿਟੀ ਚੈੱਕ ਕਰੋ, ਦੇਖੋ ਬਾਈ ਜੀ ਕੋਟਾ ਡੋਰੀ ਦਾ ਦੁਪੱਟਾ ਦੇਖੋ, ਇਹ ਚੈੱਕ ਕਰੋ ਬਾਈ ਕੁਆਲਿਟੀ ਬਾਈ ਜੀ, ਬੜੀ ਅੱਛੀ ਕੁਆਲਿਟੀ ਹੈ। ਕੀ ਅੰਤਾ ਦੇਖੋ ਕੱਪੜਾ, ਕੁਆਲਿਟੀ ਚੈੱਕ ਕਰੋ। ਕੋਟਾ ਡੋਰੀ ਦਾ ਦੁਪੱਟਾ ਹੈ ਬਾਈ ਜੀ, ਤੇ ਆ ਇਹਦਾ ਹੈਗਾ ਮੂਹਰੇ design, design ਵੀ ਬਾਈ ਬਹੁਤ ਸੋਹਣਾ design ਹੈ। ਇਹ ਚੈੱਕ ਕਰੋ ਬਾਈ ਜੀ, ਇਹ ਦੇਖੋ ਬਾਈ ਜੀ design.
ਚੈੱਕ ਕਰੋ ਬਾਈ, ਕਿੰਨਾ ਸੋਹਣਾ design ਹੈ ਬਾਈ ਜੀ, ਚੈੱਕ ਕਰੋ। ਇਹਦਾ ਰੇਟ ਵੀ ਜੀ ਪੰਜ ਸੌ ਰੁਪਿਆ ਰੇਟ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਮੈਂ ਲਾਉਂ ਲੈਸ। ਕੁਆਲਿਟੀ ਚੈੱਕ ਕਰੋ ਬਾਈ ਜੀ, ਕੱਲੀ ਕੱਲੀ ਚੀਜ਼। ਆਹ ਦੇਖੋ ਵੀਰ ਜੀ, ਦੇਖੋ ਕਿੰਨਾ ਸੋਹਣਾ ਮਾਲ ਆ ਬਾਈ ਜੀ। ਰੂਹ ਖੁਸ਼ ਹੁੰਦੀ ਆ ਵੀਰ ਜੀ ਕੱਪੜਾ ਦੇਖ ਕੇ, ਰੂਹ ਖੁਸ਼। ਇੱਕ ਵੀਰ ਜੀ ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ ਵੀਰ ਬਣ ਕੇ ਵੀ ਕੀ ਗੱਲਬਾਤ ਹੈ। ਇੱਕ ਦੂਜਾ ਆਪਣੇ ਕੋਲੇ ਆ ਗਿਆ ਵੀਰ ਜੀ ਪੌਂਚਾ ਵਰਕ। ਇਹ ਕਰੋ ਚੈੱਕ ਵੀਰ ਜੀ ਪੌਂਚਾ ਵਰਕ। ਇਹ ਆਹ ਦੇਖੋ ਵੀਰ ਜੀ, ਆਹ ਨਾ ਨਵੀਂ ਆਈਟਮ ਆਈ ਹੈ ਆਪਣੇ ਕੋਲੇ, ਪੌਂਚਾ ਵਰਕ ਹੈ ਵੀਰ ਜੀ। ਬਾਟਮ ਤੇ ਪੌਂਚਾ ਵਰਕ ਕੀਤਾ ਹੋਇਆ ਹੈ। ਇਹ ਇਹਦਾ ਪੌਂਚਾ ਵਰਕ ਹੈ। ਆਹ ਨਾਲ ਵੀਰ ਜੀ ਕਮੀਜ਼ ਦਾ ਕੱਪੜਾ ਬਹੁਤ ਹੀ ਵਧੀਆ ਕੁਆਲਿਟੀ ਦਾ, ਜਮਾਂ ਇੱਕ ਨੰਬਰ ਕੱਪੜਾ ਹੈ। ਇਹਦੇ ਥੱਲੇ ਬਾਈ ਜੀ ਗੋਟਾ ਵੀ ਲੱਗਿਆ ਹੋਇਆ ਹੈ। ਆਹ ਦੇਖੋ ਵੀਰ ਜੀ, ਇਹਦੇ ਥੱਲੇ ਲੱਗਿਆ ਹੋਇਆ ਆਹ ਚੀਜ਼। ਤੇ ਕੱਪੜਾ ਬਾਈ ਜੀ ਪੂਰਾ ਜਮਾਂ ਜ਼ਿੰਮੇਵਾਰੀ ਵਾਲਾ ਕੱਪੜਾ ਹੈ, ਪੂਰਾ ਵਧੀਆ ਇੱਕ ਨੰਬਰ ਕੱਪੜਾ ਜਮਾਂ। ਤੇ ਬਾਈ ਜੀ ਨਾਲ ਦੁਪੱਟਾ ਇਹਦੇ, ਦੁਪੱਟਾ ਦੇਖ ਕੇ ਬਾਈ ਜੀ ਜਮਾਂ ਐਂ ਲੱਗਦਾ ਬਸ ਵੀ ਬਹੁਤ ਹੀ ਵਧੀਆ ਇੱਕ ਨੰਬਰ ਕੁਆਲਿਟੀ ਦਾ ਚੀਜ਼ ਹੈ। ਦੇਖੋ ਬਾਈ ਜੀ ਦੁਪੱਟਾ ਚੈੱਕ ਕਰੋ, ਪੂਰਾ ਪਿਓਰ ਦਾ ਦੁਪੱਟਾ ਹੈ ਵੀਰ ਜੀ ਇਹ। ਇਹਦਾ ਰੇਟ ਵੀ ਜੀ ਗਿਆਰਾਂ ਸੌ ਰੁਪਿਆ ਰੇਟ ਹੈ। ਵਾਧਾ ਵੱਟਾ ਮੌਕੇ ਤੇ ਹੋ ਜੂ ਬਾਈ ਜੀ। ਕਿਰਾਂ ਤੁਸੀਂ ਦੁਕਾਨ ਤੇ ਆਇਆ ਕਰੋ, ਦੁਕਾਨ ਤੇ ਸਭ ਕੁਝ ਲੈਸ ਪੈਸੇ ਮੌਕੇ ਤੇ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਇਹਦਾ ਕੁਆਲਿਟੀ ਬਾਈ ਜੀ ਆਹ ਦੇਖੋ, ਕੱਲੀ ਕੱਲੀ ਤਾਂ ਦਿਖਾਉਂਦੇ ਆ ਵੀਰ ਜੀ, ਟਾਈਮ ਹੀ ਬਹੁਤ ਲੱਗ ਜਾਂਦਾ। ਦੇਖੋ ਬਾਈ ਚੈੱਕ ਕਰੋ, ਦੇਖੋ ਬਾਈ ਆਹ ਦੇਖੋ, ਸਾਰਾ ਮਾਲ ਇਸੇ ਢੰਗ 'ਚ ਹੀ ਹੈ ਬਾਈ ਜੀ। ਇਹ ਇੱਕ ਤੁਹਾਨੂੰ ਆਹ ਦਿਖਾਉਣਾ ਵੀਰ ਜੀ ਵਰਕ, ਚੈੱਕ ਕਰੋ ਵੀਰ ਜੀ। ਇਹਦਾ ਰੇਟ ਵੀ ਜੀ ਪੰਜ ਸੌ ਰੁਪਿਆ ਰੇਟ ਹੈ। ਵਰਕ ਦੇਖੋ ਕਿੰਨਾ ਸੋਹਣਾ ਬਾਈ ਜੀ, ਦੇਖੋ ਕਿੰਨਾ ਵਧੀਆ ਵਰਕ ਹੈ। ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ। ਆਹ ਦੇਖ ਲਓ ਬਾਈ ਜੀ ਨਾਲ ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਬਾਈ ਜੀ ਵਰਕ ਵਾਲਾ ਦੁਪੱਟਾ ਨਾਲ। ਇਹ ਲੈਣ ਦੇਣ ਵਾਲੇ ਸੂਟ ਆ ਬਾਈ ਜੀ। ਇਹਦੇ 'ਚ design ਬਹੁਤ ਪਿਆ, ਪਰ ਦਿਖਾਉਂਦੇ ਨੂੰ ਟਾਈਮ ਬਹੁਤ ਲੱਗ ਜਾਣਾ ਵੀਰੇ। ਸਾਰਾ ਦੇਖੋ, ਆਹ ਇਹੀ ਚੀਜ਼ ਹੈ। ਆਹ ਦੇਖੋ ਕਿੰਨਾ ਸੋਹਣਾ ਕੁਆਲਿਟੀ ਹੈ ਬਾਈ ਜੀ ਇਹ। ਇਹਦਾ ਰੇਟ ਪੰਜ ਸੌ ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਆਊਗਾ ਕਿਰਾਂ ਜਰੂਰ ਫੋਨ ਮਾਰ ਕੇ ਪੁੱਛ ਲੈ ਬਾਈ ਜੀ, ਫੁੱਲ ਰਿਆਤ ਲਾਵਾਂਗੇ ਜਮਾ ਜੱਜ ਕੇ ਜਮਾ। ਇੱਕ ਬਾਈ ਜੀ ਆਹ ਕੱਪੜਾ ਹੈ, ਆਲ ਓਵਰ ਕੱਪੜਾ ਹੈ ਮੇਰੀਆਂ ਦਾਦੀ ਮਾਵਾਂ ਵਾਸਤੇ, ਜੇ ਕਿਸੇ ਨੇ ਪੰਜਾਹ ਸੱਠ ਸਾਲ ਦੀ ਉਮਰ ਦੇ ਵਿੱਚ ਪਾਉਂਦੇ ਆ ਵੀਰੇ, ਆਲ ਓਵਰ ਕੱਪੜਾ ਇਹ। ਤੇ ਕੱਪੜਾ ਬਾਈ ਕਾਹਦਾ ਨਾ ਬਾਈ ਜਮਾ ਇੱਕ ਨੰਬਰ ਕੱਪੜਾ ਜਮਾ। ਦੇਖੋ ਪੰਜ ਮੀਟਰ ਆਲ ਓਵਰ ਕੱਪੜਾ ਹੈ ਬਾਈ ਜੀ ਇਹ। ਤੇ ਨਾਲ ਦੁਪੱਟਾ ਬਾਈ ਜੀ ਪੂਰਾ ਪ੍ਰਿੰਟਡ ਦੁਪੱਟਾ ਇਹਦੇ ਨਾਲ। ਇਹ ਕਰੋ ਚੈੱਕ ਬਾਈ ਜੀ ਦੁਪੱਟਾ ਦੇਖੋ, ਚੈੱਕ ਕਰੋ ਬਾਈ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਹੈ।
ਬਾਈ ਜੀ ਜਮਾ ਕੰਪਨੀ ਦਾ ਵਧੀਆ ਸਟੈਂਡਰਡ ਦਾ ਮਾਲ ਵੇਚਦੇ ਆ। ਜਿਹੜਾ ਬੰਦਾ ਕੇਰਾਂ ਲੈ ਜੇ ਮੁੜ ਕੇ ਇਹ ਗੱਲ ਕਹੇ ਵੀ ਹਾਂ ਠੀਕ ਹੈ ਹੈਗਾ। ਦੇਖੋ ਬਾਈ ਜੀ ਆਹ ਮਾਲ ਦੇਖੋ, ਜੇ ਕੱਲਾ ਕੱਲਾ ਦਿਖਾਉਣੇ ਆ ਬਾਈ ਜੀ ਟਾਈਮ ਬਹੁਤ ਲੱਗ ਜਾਂਦਾ। ਦੇਖੋ ਚੈੱਕ ਕਰੋ ਬਾਈ ਜੀ ਆਹ ਮਾਲ, ਆਹ ਦੇਖੋ ਮਾਲ ਚੈੱਕ ਕਰੋ। ਇੱਕ ਮਾਲ ਬਾਈ ਜੀ ਆਹ ਸੀ ਆਪਣੇ ਕੋਲੇ, ਜੇ ਕੋਈ ਲੈਣ ਦੇਣ ਚ ਕਿਸੇ ਨੇ ਲੈਣਾ ਦੇਣਾ ਹੋਵੇ ਵੀਰ ਜੀ, ਕੋਈ ਲੈਣ ਦੇਣ ਚ ਦੇਣਾ ਹੁੰਦਾ ਕਿਸੇ ਨੇ ਜ਼ਰੂਰ ਆਓ। ਦੇਖੋ ਨਾ ਕੁਆਲਿਟੀ ਚੈੱਕ ਕਰੋ ਬਾਈ ਜੀ ਦੀ। ਆਹ ਦੇਖੋ ਵੀਰ ਜੀ ਰੇਟ ਚੀਜ਼ ਦੇਖੋ, ਕੁਆਲਿਟੀ ਚੈੱਕ ਕਰੋ। ਆਹ ਦੇਖੋ ਵੀਰ ਜੀ ਕੁਆਲਿਟੀ, ਕਿੰਨਾ ਸੋਹਣਾ ਸੂਟ ਹੈ ਬਾਈ ਜੀ। ਦੇਖੋ ਮੂਹਰੇ ਇਹਦੀ ਫਲਾਵਟ ਕੀਤੀ ਹੋਈ ਹੈ ਫੁੱਲਾਂ ਦੀ, ਕਿੰਨੀ ਸੋਹਣੀ ਬਾਈ ਜੀ। ਦੇਖੋ ਇਹਦਾ ਰੇਟ ਵੀਰ ਜੀ ਪੰਜ ਸੌ ਰੁਪਿਆ ਰੇਟ ਹੈ ਕੁੱਲ। ਸੁਣ ਕੇ ਰੇਟ ਵੀ ਜੀ ਬੰਦਾ ਚੌਂਕ ਜਾਂਦਾ ਯਾਰ ਵੀ ਹੈਂ ਕੀ ਗੱਲ ਹੈ। ਤੇ ਇਹ ਇਹਦਾ ਰੇਟ ਵੀ ਜੀ ਊਂ ਬਾਜ਼ਾਰ ਦੇ ਵਿੱਚੋਂ ਜੇ ਲੈਣਾ ਹੋਵੇ ਬਾਈ ਜੀ ਇਹਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਿਕਦੇ ਆ ਵੀ ਜੀ। ਆਪਣੇ ਕੋਲੇ ਰੇਟ ਦਾ ਪੰਜ ਸੌ ਰੁਪਿਆ ਰੇਟ ਹੈ। ਆਹ ਦੇਖੋ ਆਹ ਬਾਟਮ ਹੈ ਇਹਦੀ, ਮੈਚਿੰਗ ਹੈ ਜੀ ਇਹ। ਇਹ ਆਹ ਇਹਦੀ ਬਾਟਮ ਹੈ ਤੇ ਆਹ ਇਹਦਾ ਦੁਪੱਟਾ ਹੈ ਬਾਈ ਜੀ, ਫੁੱਲ ਸਾਈਜ਼ ਦੁਪੱਟਾ ਹੈ ਜਮਾ। ਇਹ ਕਰੋ ਚੈੱਕ ਬਾਈ ਜੀ, ਦੁਪੱਟਾ ਚੈੱਕ ਕਰੋ, ਦੇਖੋ ਕਿੰਨਾ ਵਧੀਆ ਦੁਪੱਟਾ ਬਾਈ ਜੀ। ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਬਾਈ, ਬਾਈ ਬਣ ਕੇ ਬਸ ਇੱਕ ਸ਼ੇਅਰ ਕਰ ਦਿਓ, ਇੱਕ ਸਬਸਕ੍ਰਾਈਬਰ ਕਰ ਦਿਓ ਬਾਈ ਜੀ। ਤੇ ਵੀਰ ਜੀ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਪਿਆ, ਆਪਾਂ ਗੋਡਾਊਨ 'ਚ ਵੀ ਦਿਖਾਇਆ ਸੀ। ਤੇ ਆਪਣੇ ਕੋਲੇ ਆਹ ਦੇਖੋ ਵੀਰ ਜੀ B M W, ਯਾਦ ਰੱਖੋ ਬਾਈ ਜੀ ਮੇਰੀ ਗੱਲ, B M W A K Tex ਦੀ ਸਾਢੇ ਚਾਰ ਸੌ ਰੁਪਿਆ ਰੇਟ ਲਾਉਣੇ ਆ ਵੀਰ ਜੀ। ਜੇ ਕੋਈ ਦੁਕਾਨਦਾਰ ਮੇਰਾ ਵੀਰ ਭਰਾ ਹੋਊਗਾ ਉਹਦੇ ਵਾਸਤੇ ਲਾਵਾਂਗੇ ਲੈਸ ਬਾਈ ਜੀ ਪੂਰੀ ਫੁੱਲ ਜੱਜ ਕੇ। ਆਹ ਆਪਣੇ ਕੋਲ ਪੈਰਸ ਬੂਟੀ ਪਈ ਹੈ, ਦੇਖੋ ਬਾਈ ਜੀ ਪੈਰਸ ਬੂਟੀ ਏਕੇ ਟੈਕਸ ਦੀ ਪੈਰਸ ਬੂਟੀ ਹੈ, ਸਵਾ ਤਿੰਨ ਸੌ ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਵੀ ਜੀ ਲੈਸ ਲੱਗੂਗੀ। ਇੱਕ ਬਾਈ ਜੀ ਬੈਲ ਦਿਖਾ ਦੇ, ਆਹ ਬੈਲ ਦੇਖੋ ਵੀਰ ਜੀ, ਇੱਕ ਕੁੜਤਾ ਪਜਾਮਾ ਬਾਈ ਜੀ, ਬਹੁਤ ਵੱਡੀ ਪੜਤੇ ਵਾਲੀ ਗੱਲਬਾਤ ਬਣਦੀ ਹੈ। ਆਹ ਦੇਖੋ ਵੀਰ ਜੀ ਬੈਲ ਆਪਣੇ ਕੋਲੇ ਹਰ ਇੱਕ ਰੰਗ ਵੀ ਜੀ ਪਿਆ ਆਪਣੇ ਕੋਲ ਟੋਟਲ, ਜਿਵੇਂ ਕੋਈ ਮਰਜ਼ੀ ਰੰਗ ਲੈ ਲਓ। ਇੱਕ ਵੀਰ ਜੀ ਆਹ ਆਪਣੇ ਕੋਲੇ ਕੱਪੜੇ ਆਏ ਆ ਕਾਟਨ ਦਾ, ਆਲ ਓਵਰ ਲੈ ਲਓ ਭਾਵੇਂ ਮੈਚਿੰਗ ਲੈ ਲਓ। ਇਹਦਾ ਰੇਟ ਵੀ ਜੀ ਛੇ ਸੌ ਰੁਪਏ ਕਰਤਾ ਆਪਾਂ, ਚੱਕੋ ਕੁਆਲਿਟੀ ਚੈੱਕ ਕਰੋ ਵੀਰ ਜੀ, ਛੇ ਸੌ ਰੁਪਏ ਰੇਟ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ ਵੀਰ ਜੀ ਆਪਾਂ। ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਤਮੰਨਾ ਲੈ ਲਓ ਭਾਵੇਂ ਏਕੇ ਟੈਕਸ ਲੈ ਲਓ ਵੀਰ ਜੀ, ਛੇ ਸੌ ਰੁਪਿਆ ਰੇਟ, ਦੁਕਾਨਦਾਰ ਨੂੰ ਲੈਸ। ਬਾਈ ਜੀ ਪਹਿਲਾਂ ਦਿਖਾਇਆ ਸੀ ਮੈਂ ਆਲ ਓਵਰ ਸੀ, ਹੁਣ ਦੇਖੋ ਵੀਰ ਜੀ ਆਹ ਮੈਚਿੰਗ ਹੈ, ਮੈਚਿੰਗ ਲੈ ਲਓ ਭਲਾ ਆਲ ਓਵਰ ਲੈ ਲਓ, ਕੁਆਲਿਟੀ ਚੈੱਕ ਕਰੋ ਵੀਰ ਜੀ। ਇਹਦਾ ਰੇਟ ਵੀ ਜੀ ਛੇ ਸੌ ਰੁਪਿਆ ਰੇਟ ਹੈ। ਇਧਰ ਕਰ ਮਾੜਾ ਜਿਹਾ। ਬਾਈ ਜੀ ਸਮਾਂ ਨਹੀਂ ਇਜਾਜ਼ਤ ਦਿੰਦਾ, ਨਹੀਂ ਤੁਹਾਨੂੰ ਬਹੁਤ ਕੁਝ ਦਿਖਾਉਣਾ ਸੀ। ਮੇਰੇ ਦਾ ਮਕਸਦ ਇਹ ਹੁੰਦਾ ਵੀ ਦੋ ਮਿੰਟਾਂ ਦੇ ਵਿੱਚ ਸਾਰੀ ਚੀਜ਼ ਦੁਕਾਨ ਦਿਖਾ ਦਿਆਂ, ਮੈਂ ਨਹੀਂ ਵੀ ਐਵੇਂ ਇੱਕ ਇਕੱਲਾ ਇਕੱਲਾ ਸੂਟ ਚੱਕ ਚੱਕ ਦਿਖਾਈ ਜਾਵਾਂ। ਤੇ ਬਾਈ ਜੀ ਆਪਣੇ ਕੋਲ ਕੁੜਤੇ ਪਜਾਮੇ ਦੀ ਬਹੁਤ ਵੱਡੀ ਆਈਟਮ ਹੈ ਆਪਣੇ ਕੋਲ, ਜਿੰਨੀ ਮਰਜ਼ੀ ਲੈ ਲਓ ਬਾਈ ਜੀ, ਵੱਡੀ ਪੱਧਰ ਤੇ ਹੈ। ਫਿਰ ਤੁਹਾਨੂੰ ਬਾਈ ਜੀ ਮੈਂ ਇਹ ਦੱਸ ਦਿਆਂ, ਆਪਣਾ ਕੰਮ ਹੋਲਸੇਲ ਦਾ ਕੰਮ ਹੈ, ਆਪਣੇ ਕੋਲ ਹੋਲਸੇਲ ਦਾ ਕੰਮ ਹੈ ਵੀਰ ਜੀ, ਪੰਜ ਦਸ ਰੁਪਈਆਂ ਤੇ ਕੰਮ ਕਰਦੇ ਹਾਂ ਆਪਾਂ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਸਬਸਕ੍ਰਾਈਬ ਕਰੋ ਤੇ ਇੱਕ ਵਾਰੀ ਟੈਲੀਫੋਨ ਤੇ ਚੱਲ ਰਿਹਾ ਸਕਰੀਨ ਤੇ ਨੰਬਰ ਜ਼ਰੂਰ ਜਦੋਂ ਪੁੱਛੋ, ਸਹੀ ਦੱਸਾਂਗੇ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਆਪਣੇ ਕੋਲੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।